ਸਿੰਧੀ ਖਰਾਬੀ ਪਿਛਲੇ ਦਿਨੀ ਪੰਜਾਬ ਨੇ ਚੱਲੀ ਹੈ। ਕੈਪਟ ਲਈ ਮੌਸਮ ਨੇ ਪੂਰੀ ਦੁਨੀਆ ਜੀਂ ਲਸੇ ਦਾ। ਗਲੋਬਲ ਵਾਰਮਿੰਗ ਕਰਕੇ ਮੌਸਮ ਬਦਲ ਗਿਆ। ਕੋਲੇ ਦਾ ਪਚਾਰ ਵੀ ਖੜੀ ਹੈ। ਜੀ। ਪਰ ਜੋ ਆਇਆ ਉਹ ਦਿੱਕਤਨਾ ਹੋ ਗਏ ਖਸਾਨ ਨੂੰ ਆਪਦੀ ਨਦੀ ਪਰ ਟ੍ਰਾਂਸਪੋਰਟ ਦਾ ਸੀ। ਫਸਲਾਂ ਨੂੰ ਖਾਂਤ ਕਿਤੇ ਨਹੀਂ। ਇਸੇ ਕਰਾਣਾ ਵੀ ਚਾਹ ਰਹੇ ਹਾਂ। 90% ਦੀ ਲਿਫਟਿੰਗ ਹੈ। ਇਹ ਤੋਂ ਦਿੱਤਾ ਚਾਹੁੰਦੇ ਕਿ ਨਮੀਸ਼ਟ ਦੀ ਬੁਨਿਆਦ ਫਿਲਹਾਲ ਲੱਗੂ। ਨਾਜ਼ੀ ਕੇਂਦਰ ਤੋਂ ਇਹ ਟੀਮਾਂ ਆਈਆਂ ਸੀ ਅਸੀਂ ਉਹਨਾਂ ਨੇ ਇਹ ਕਿਹਾ ਵੀ ਹੈ ਕਿ ਜੋ ਜੋ ਦਿਨ ਬਤੀਜਣਗੇ ਤਰੇਲ ਬਤੀਜੇ। ਇਸ ਕਰਕੇ ਸਾਨੂੰ 20 30% ਕਰ ਦਿੱਤਾ। ਇਹ 20 ਕਿਉਂ ਕਰ ਰਹੇ ਹੈ। ਪਰ ਫਿਲਹਾਲ 16.10 ਨਾਲ 16.4 ਮੋਇਸਚਰ ਹੈ। ਤੇ ਕਿਸਾਨਾਂ ਨਾਲ ਵੀ ਗੱਲ ਹੋਈ ਹੈ। ਆਪੇ ਜ ਪੈਸੇ ਵੀ 24 ਘੰਟੇ ਦੇ ਵਿੱਚ ਚਾ ਰਹੇ ਨੇ। ਆਰਟੀ ਅਸੋਸੀਏਸ਼ਨ ਨਾਲ ਵੀ ਗੱਲ ਹੋਈ ਹੈ। ਉਹ ਵੀ ਅੰਦਰ ਇਸ ਫਾਰਮੈਸਟ ਕੋਈ ਕੋਈ ਦਿੱਕਤ ਨਹੀਂ ਰਸਮੂਤਰੀ ਚੱਲ ਰਿਹਾ ਹੈ। ਇਹ ਲਕਜੂਨ ਵਾਲੇ ਦੀ ਇੱਥੇ ਕਰੇਗੇ। ਉਹਨਾਂ ਉਹ ਵੀ ਕਹਿੰਦੇ ਨੇ ਕਿ ਸਾਹਮਣੇ। ਉਹ ਇਸ ਤਰ੍ਹਾਂ ਦੀ ਲਿਫਟਿੰਗ ਦੀ ਜਾਏ। ਅਗਿਸਪੇਸ ਦੀ ਲਾਈਨ ਚੱਲ ਰਹੀ ਹੈ। ਥੋੜਾ ਜਿਹਾ ਡੀਏਪੀ ਦੀ ਮੈਨੂੰ ਅੱਜ ਮੈਂ ਜੋ ਸਕੂਲ ਗਿਆ ਸੀਗਾ ਉੱਥੇ ਕੁਝ ਕਿਸਾਨ ਦਾ ਸੀ। ਉਹ ਮੈਂ ਉਹਨਾਂ ਨਾਲ ਹੀ ਗੱਲ ਕਰਾਂਗਾ। ਕੱਲ ਨੂੰ ਦੀ ਇਹ ਪੀਸੀਡੀ ਰੇਲਵੇ ਦਾ ਜੀ ਉਹ ਆ ਜੂਗਾ ਤੇ ਕਿਉਂਕਿ ਅਸੀਂ ਬਹੁਤ ਚਿਰ ਪਹਿਲਾਂ ਹੀ ਅਸੀਂ ਇਹ ਗੱਲ ਕਰ ਲਈ ਸੀ ਜੀ ਫਨੀ ਖੇਤੀਬਾੜੀ ਮੰਤralੇ ਨਾਲ ਕੱਲੇ ਬਸਤਰਾ ਸੰਬੀਏਪੀ ਦੀ ਕਮੀ ਹੋ ਜਾਣਾ ਉਹ ਜਦੋਂ ਇੱਕ ਤਕਨੀਕੀ ਮੈਨੂੰ ਮਿਲਦਾ ਤੇ ਚਲੋ ਆ ਜਾ ਮੌਸਮ ਤੱਕ ਇਹਦਾ 40 ਆ ਪਰ ਇਹ ਕਿ ਜੋ ਸਰਕਾਰ ਵੱਲੋਂ ਪ੍ਰਬੰਧ ਨਹੀਂ ਉਹਨਾਂ ਚ ਕੋਈ ਕਰਨੀ। ਸਕੂਲ ਦੇ ਬੱਚਾ ਮਰਕੈਂਟ ਦੇ ਬੱਚਿਆਂ ਨੇ ਕਿੰਨੀ ਦੀ ਗੱਲਬਾਤ ਹੋਈ ਹੈ। ਦੇਖੋ ਸਰਕਾਰੀ ਸਕੂਲਾਂ ਦੇ ਬੱਚੇ ਜਿਹੜੇ ਨੇ ਉਹ ਹਿਸਟਰੀ ਪੜ੍ਹ ਰਹੇ ਐ ਫਿਜ਼ਿਕਸ ਦੇ ਵਿੱਚ ਲੈਬ ਨੂੰ ਉਹਨਾਂ ਦੇ ਲੈਬ ਦੇ ਵਿੱਚ ਐਕਸਪੈਰੀਮੈਂਟ ਕਰ ਰਹੇ ਕਮਰਸ ਬੱਚੇ ਆ। ਔਰ ਮੈਡੀਕਲ ਦੇ ਵਿੱਚ ਨਾਨ ਮੈਡੀਕਲ ਦੇ ਵਿੱਚ ਅੱਗੇ ਜਾ ਰਹੇ ਨੇ। ਪਹਿਲਾਂ ਇਹ ਹੁੰਦਾ ਨਹੀਂ ਸੀ। ਸਰਕਾਰੀ ਸਕੂਲਾਂ ਸਿਰਫ ਹਾਸਤੀ ਪੜਾਈ ਜਾਂਦੀ ਸੀ। ਇਹ ਸਕੂਲ ਆਫ ਐਮੀਨੈਂਸ ਹਿੱਤੇ ਜਿਹੜੇ ਬਣੇ ਸਭ ਤੋਂ ਪਹਿਲਾਂ 2022 'ਚ ਹੀ ਬਣੇ ਸੀ। ਉਹ ਸਕੂਲ ਜਿੱਥੇ ਬਹੁਤ ਵੱਡੇ ਵੱਡੇ ਜਿਹੜੇ ਮੰਤਰੀ ਸਰ ਪ੍ਰਦੀਪ ਸਿੰਘ ਜੀ ਵੀ ਪੜੇ ਗਰੀਬਾਂ ਪੱਿਆਂ ਦਾ ਜਿਹੜਾ ਜੀ ਗਰੀਬ ਬੱਪੇ ਜਿਹੜੇ ਜਿੰਨੇ ਬਾਦ ਵਿੱਚ ਗਰੀਬਾਂ ਸੰਗਠਨ ਸਾਲ ਹੋ ਗਿਆ ਪੜੇ ਪੁਰਾਣਾ ਸਕੂਲ ਹੈ ਪਰ ਉਹ ਜੀ ਨਵਾਂ ਬਲਾਕ ਹੋਣ ਬਣਾ ਕੇ ਹੋਰ ਵੀ ਅਜੀਬ ਬੜੇ ਅੱਛੇ ਬ੍ਰਿਜੈਂਟ ਬੱਚੇ ਹਰ ਦਿਨ ਦੇ ਮਿਲਣਾ ਦੇਖੋ ਪ੍ਰਮਾਤਮਾ ਕਿਸੇ ਦੇ ਵਿੱਚ ਕੋਈ ਟੈਲੈਂਟ ਚ ਕਮੀ ਨਹੀਂ ਰੱਖਦਾ ਹਰੇਕ ਨੂੰ ਪ੍ਰਮਾਤਮਾ ਕੋਈ ਨਾ ਕੋਈ ਗੁਣ ਦੇ ਕੇ ਪੇਸ਼ ਹੈ। ਬਰੋਸ ਗੁਣ ਨੂੰ ਤਰਾਸ਼ਿਆ ਜਾਂਦੇ ਨੇ। ਨਾ ਉਹ ਬੱਚਾ ਜਿਹੜਾ ਉਹ ਇਲਾਕੇ ਦਾ ਵੀ ਪੰਜਾਬ ਦੇ ਸਟੇਟ ਦਾ ਵੀ ਤੇ ਦੇਸ਼ ਦਾ ਵੀ ਨਾਮ ਉੱਚਾ ਕਰੇ। ਸੋ ਮੈਨੂੰ ਨਹੀਂ ਲੱਗਦਾ ਕਿ ਇਸ ਇਲਾਕੇ ਦੇ ਬੱਚੇ ਜਿਹੜੇ ਪੜ੍ਹ ਲਿਖਦੇ ਆਂ ਆ ਵੀ ਆਪਣੇ ਮਾਂ-ਪਿਓ ਦਾ ਆਪਣਾ ਨਾਮ ਚੜਾਉਂਦੇ ਆ। ਗੁਰੂ ਮਹਾਰਜ ਦਾ ਸਰਦਰਤਸਾ ਸਤਿ ਸਾਮ ਰਾਇਆ ਜਾਂਦਾ ਹੈ। ਉਸ ਨੂੰ ਦੇ ਕੇ ਤੁਸੀਂ ਵੀ ਮਨੁੱਖੀ ਮਦਦ ਪ੍ਰਧਾਨ ਮੰਤਰੀ ਰਾਸ਼ਟਰ ਮੰਤਰੀ ਕਿਸ ਤਰ੍ਹਾਂ ਦੇ ਲੋਕ ਜੀ 25 ਤਰੀਕ ਤੋਂ ਸ਼ੁਰੂ ਹੋਊਗਾ। ਅਪਰ ਸੋ 25 ਤਰੀਕ ਤੋਂ 25 ਤਰੀਕ ਤੱਕ ਮਹੀਨੇ ਜੋ ਸਿੱਤੇ ਜਿਹੜੇ ਬੁਰੂ ਸਾਹਿਬ ਦੀ ਚਰਨਛੋਪਾ ਪ੍ਰਾਪਤ ਕਰਦੀ ਹੈ ਉਥੇ ਕੀਰਤਨ ਸਮਾਗਮ ਹੋਣਗੇ ਉਥੇ ਦੀਵਾਨ ਹੋਣਗੇ ਉਥੇ ਲਾਈਟ ਹੈਂਡ ਸਾਊਂਡ ਨਹੀਂ ਬੱਚਿਆਂ ਨੂੰ ਇਹ ਇਹ ਪੂਰਾ ਮਹੀਨਾ ਜਿਹੜਾ ਸਕੂਲਾਂ ਦੇ ਵਿੱਚ ਵੀ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਬਾਰੇ ਸਮਝਾਇਆ ਜਾਊਗਾ ਟੀਚਰਾਂ ਨੂੰ ਇਹ ਕਿਹਾ ਕਿ ਜ਼ਰੂਰੀ ਨਹੀਂ ਕਿ ਜੋ ਕਿਤਾਬਾਂ 'ਚ ਲਿਖਿਆ ਉਹੀ ਪੜਾਉਣਾ ਹੈ ਜੋ ਤੁਹਾਡੇ ਕੋਲੇ ਵੀ ਨੌਲੇਜ ਹੈ ਉਹ ਵੀ ਤੁਸੀਂ ਬੱਚਿਆਂ ਨੂੰ ਇਹ ਦੱਸੋ ਇਹ 26 ਤਰੀਕ ਨੂੰ ਮੈਂ 27 ਦਿਨ ਸਥਾਈ ਤਿਕ ਨੂੰ ਦੇਸ਼ ਦੇ ਮਾਨਯੋਗ ਪ੍ਰਸ਼ਾਸਨ ਨੂੰ ਮਿਲ ਜਾ ਰਹੇ ਹਨ ਉਹਨਾਂ ਵੀ ਸਰਦਾਰ ਜਮਨ ਸਾਰੇ ਦੇਸ਼ ਦੇ ਜਿੰਨੇ ਵੀ ਮੁੱਖ ਮੰਤਰੀ ਸਹਿਬਾਨ ਸਾਰੀਆਂ ਸਟੇਟਾਂ ਉਹਨਾਂ ਨੂੰ ਸਾਰਨ ਸਦਨ ਦੇ ਤੱਕ ਇਹ 24 ਤਰੀਕ ਨੂੰ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਹੈ ਉਹ ਨਾਨਕਪੁਰ ਸਾਹਿਬ ਵਿੱਚ ਸ਼ਿਫਟ ਕਰਾਂਗੇ ਪਹਿਲੀ ਵਾਰ ਹੋਊਗਾ ਇਸ ਚੀਜ਼ ਚੰਡੀਗੜ੍ਹ ਤੋਂ ਨਾਨਕਪੁਰ ਸਾਹਿਬ ਕਰੰਧਾ ਸੈਸ਼ਨ ਇਹ ਪੂਰਾ ਸਮਰਪਿਤ ਹੈ ਕਿਉਂਕਿ 350 ਸਾਲਾ ਗੁਰੂ ਸਾਹਿਬ ਦੀ ਕੁਰਬਾਨੀ ਦਾ ਉਹ ਕੁਰਬਾਨੀ ਜਿਹੜੀ ਜਿਹਦੀ ਐਗਜ਼ੈਂਪਲਾਂ ਬਹੁਤ ਘੱਟ ਮਿਲਦੀਆਂ ਨੇ ਜੀ ਕਿ ਹਿੰਦੀ ਚਾਦਰ ਭ੍ਰੁਤੇਗਵਾਦ ਉਹ ਕੁਰਬਾਨੀ ਭ੍ਰੁਤੇਗਵਾਦ ਜਿਹਦੇ ਪਰਿਵਾਰ ਚੋਂ ਸਭ ਤੋਂ ਵੱਧ ਕੁਰਬਾਨੀ ਮਾਇਆ ਸੋ ਇਸ ਕਰਕੇ ਉਹਨਾਂ ਦੀ ਜਿਹੜੀ ਅਦੁੱਤੀ ਸ਼ਹਾਦਤ ਉਹ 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 ਉਹਨੂੰ ਆਗੀਆਂ ਪੀੜ੍ਹੀਆਂ ਤੱਕ ਪਹੁੰਚਾਉਣਾ ਉਹਨਾਂ ਨੂੰ ਯਾਦ ਰੱਖਣਾ ਭਾਈ ਜੈਤਾ ਜੀ ਨੇ ਜੀ ਮੈਮੋਰੀਅਲ ਜਿਹੜਾ ਬਣਾਇਆ ਉੱਥੇ ਅੜੀ ਰੱਖਣਾ ਬਣਾ ਰੱਖਿਆ ਬੜਾ ਸ਼ਾਨਦਾਰ ਅਜੀ ਬੜੇ ਲੋਕੋ ਤੋਂ ਕੋਸ਼ਵਰੀ ਦੀ ਸੰਭੀਰ ਬੇਤਾਰੀ ਹੈ ਇਹ ਸਾਨੂੰ ਸਾਡਾ ਵਿਰਸਾ ਜਿਹੜਾ ਸੰਭਾਲ ਕੇ ਰਹਿਣਾ ਚਾਹੀਦਾ ਹੈ ਉਹ ਜਿਹੜੇ ਕੌਮਾਂ ਵਿਰਸੇ ਨੂੰ ਸੰਭਾਲ ਲੈਂਦੀਆਂ ਨੇ ਜਾਂ ਆਪਣੀਆਂ ਵਿਰਸੇ ਨੂੰ ਯਾਦ ਰੱਖਦੀਆਂ ਨੇ ਉਹ ਕੌਮਾਂ ਚੌਂਦੇ ਰਹਿੰਦੀਆਂ ਨੇ ਹਾਸੀ ਧਰਤੀ ਜਿਲ੍ਹਾ ਬਣੇਗੀ ਵੀ ਦੇਖੋ ਇਹ ਤਾਂ ਅੱਗੇ ਕਲੈਕਟਿਵ ਡਿਸੀਜਨ ਹੋਣਗੇ ਅੱਗੇ ਆਉਣ ਵਾਲੇ ਦਿਨਾਂ 'ਚ ਕੈਂਡੀਟੇਟ ਵੀ ਹੋਣਗੇ ਅਸਰਾਨਾ ਮੀਟਿੰਗਾਂ ਹੋਣਗੀਆਂ ਕੋਈ ਇਸ ਗੱਲ ਨਹੀਂ ਦੇਖੋ ਗੱਲ ਇਹ ਹੈ ਕਿ ਸਰਕਾਰਾਂ ਜਿਹੜੀਆਂ ਨੇ ਉਹ ਲੋਕਾਂ ਮਤਵ ਕੁਝ ਚਾਹੁੰਦੇ ਪਬਲਿਕ ਜਿਹੜੀ ਹੈ ਜੇ ਉਹਨੂੰ ਕੋਈ ਚੰਗਾ ਲੱਗਦੀ ਹੈ ਫੈਸਲੇ ਹੋਰ ਵਧਾ ਦੇਾਂਗੇ ਹੁਣ ਦਿਨੇ ਬਿਜਲੀ ਦਾ ਜਿਹੜਾ ਬੜਾ ਵਧੀਆ ਰਿਸਪੌਂਸ ਬਿਜਲੀ ਦਿਨੇ ਆਇਆ ਕਿ ਅਸੀਂ ਕਿਵੇਂ ਚੀក ਅਸੀਂ ਹੋਰ ਕੰਟੀਨਿਊ ਰੱਖਾਂਗੇ ਬਿਜਲੀ ਦਿਨੇ ਜਿਹੜੀ ਇੰਡਸਟਰੀ ਖਾਸ ਤੌਰ ਤੇ ਖੇਤੀ ਜਖੜ ਬਾਕੀ ਬਿਜਲੀ ਜ਼ੀਰੋ ਬਿੱਲ ਆ ਰਹੇ ਬਹੁਤ ਸਾਰੇ ਆਲਮੋਸਟ 90% ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਹੇ ਤੇ ਜੇ ਕਿਸੇ ਵੀ ਕਰਦੀ ਕਬੀਲਦਾਰੀ 5-7000 10000 ਤੱਕ ਬੱਦ ਗਿਆ ਸਕੂਲ ਆਫ ਐਮੀਨੈਂਸ ਆ ਗਈ ਫੀਸਾਂ ਦਾ ਫਰਕ ਹੈ ਬਹੁਤ ਅੱਜ ਬੱਚਿਆਂ ਨੇ ਵੀ ਦੱਸਿਆ ਕਿ ਪ੍ਰਾਈਵੇਟ ਨਾਲੋਂ ਸਕੂਲਾਂ ਫੀਸਾਂ ਦਾ ਬਹੁਤ ਫਰਕ ਹੈ ਕੋਈ ਦਰਜੀ ਦਾ ਬੇਟਾ ਕੋਈ ਕਿਸੇ ਦਾ ਜਿਹੜਾ ਬਾਪੂ ਉਹ ਦਿਹਾੜੀ ਕਰਦਾ ਹੈ ਪਰ ਉਹਦੇ ਬੱਚੇ ਘਟਪਟ ਪੜ ਰਹੇ ਨੇ ਸੁਪਨੇ ਉਡਾਰੀ ਮਾਰ ਰਹੇ ਤੇ ਐਜੂਕੇਸ਼ਨ ਜਿਹੜੀ ਹੈ ਖਾਸ ਤੌਰ ਤੇ ਕੁਆਲਿਟੀ ਐਜੂਕੇਸ਼ਨ ਉਹ ਹੀ ਜਿਹੜੇ ਘਰਾਂ ਦੇ ਨਕਸ਼ੇ ਬਦਲ ਸਕਦੇ ਉਹ ਹੀ ਉਹਨਾਂ ਦੇ ਗਰੀਬੇ ਚੱਕ ਸਕਦੇ ਸੋ ਸਾਡੇ ਬੱਚੇ ਜੇ ਹੀ ਐਡਵਾਂਸ ਜੇ ਹੀ ਮੇਨ ਐਨਈਟੀ ਹੈ ਨਾ ਔਰ ਵੱਡੇ ਵੱਡੇ ਕੰਪੀਟੀਸ਼ਨ ਜਿਹੜੇ ਕੰਪੀਟੀਸ਼ਨ ਦੇ ਐਗਜ਼ਾਮ ਨੇ ਉਹ ਕਲੀਅਰ ਕਰ ਰਹੇ ਨੇ ਇਹ ਗੁੱਡ ਸਾਈਨ ਹੈ ਸਰ ਜੀ ਤੇਗ ਬਾਦਰ ਸਾਹਿਬ ਇਹਨਾਂ ਇਲਾਕੇ 'ਚ ਬਹੁਤ ਪਿੰਡਾਂ 'ਚ ਆਏ ਨੇ ਜੀ ਗੁਰ ਤੇਗ ਬਾਦਰ ਸਾਹਿਬ ਇਸ ਇਲਾਕੇ ਦੇ ਵਿੱਚ ਬਹੁਤ ਸਾਰੇ ਪਿੰਡ ਸਾਰੇ ਪਿੰਡ ਉਹ ਪਿੰਡਾਂ ਨੂੰ ਵੀ ਤੁਸੀਂ ਕਵਰ ਕਰੋਗੇ ਜੀ ਵਿਕਾਸ ਵਾਸਤੇ ਹਾਂ ਜੀ ਵਿਕਾਸ ਵਾਸਤੇ ਕਰ ਲਿਆ ਜੀ ਠੀਕ ਹੈ ਅਸੀਂ ਅਲੱਗ ਤੋਂ ਬਜਟ ਰੱਖਿਆ ਹੋਇਆ ਠੀਕ ਹੈ ਮਾਲਵੇ ਦੇ ਵਿੱਚ ਵੀ ਬਹੁਤ ਸਾਰੇ ਪਿੰਡ ਨੇ ਜੀ ਤੇ ਜਿੱਥੇ-ਜਿੱਥੇ ਵੀ ਗੁਰੂ ਸਾਹਿਬ ਦੀ ਜਨਸ਼ੋਪ ਪ੍ਰਾਪਤ ਕਰਤੀ ਹੈ ਉਹ ਪਿੰਡ ਦੀਆਂ ਪੰਚਾਇਤਾਂ ਤੋਂ ਅਸੀਂ ਪੁੱਛ ਰਹੇ ਕਿ ਤੁਹਾਨੂੰ ਕੀ ਚਾਹੀਦਾ ਹੈ ਤਾਨੂੰ ਗਰਾਉਂਡ ਚਾਹੀਦਾ ਤੁਹਾਨੂੰ ਸਕੂਲ ਚਾਹੀਦਾ ਤੁਹਾਨੂੰ ਲਾਇਬ੍ਰੇਰੀ ਚਾਹੀਦੀ ਹੈ ਤੁਹਾਨੂੰ ਆਮ ਆਦਮੀ ਕਲੀਨਿਕ ਚਾਹੀਦਾ ਹੈ ਹਨਾ ਜੋ ਵੀ ਪਿੰਡ ਦੇ ਵਿੱਚ ਚਾਹੀਦਾ ਉਹ ਗੁਰੂ ਸਾਹਿਬ ਦੇ ਜਿਹੜਾ ਸ਼ਤਾਬੀ ਜੋ ਆ ਰਹੀ ਹੈ ਉਹ ਸਾਡੀ ਕੰਸਾਨਾ ਉਹਦੇ ਵਿੱਚ ਅਲੱਗ ਤੋਂ ਬਜਟ ਰੱਖਿਆ ਹੋਇਆ ਹੈ ਉਹ ਗੁਰੂ ਸਾਹਿਬ ਦੇ ਬੜਾ ਲੇਕ ਕਿ ਕਿ ਸਾਡੇ ਤੋਂ ਹੋਰ ਅਗਰਾ ਡਾਈਨਸ ਤੋਂ ਬਾਅਦ ਸਾਡੇ ਰੱਖਦਾ ਫਿਰ ਨਾ ਸਭ ਕਰੋੜ ਜਿਹੜਾ ਉਹਦੇ ਚ ਹਜੇ ਆਏ ਨਹੀਂ ਤੁਹ ਕਹਿ ਦਿੰਦੇ ਨੇ ਵੀ ਭੇਜਾਂਗੇ ਜਾ ਜਿਹੜੇ ਪੈਸੇ ਆਉਣੇ ਹੁੰਦੇ ਆ ਹੋਰ ਸਕੀਮਾਂ ਚ ਉਹਨਾਂ ਨੂੰ ਇਹਦੇ ਚ ਲਾਈ ਜਾਂਦੇ ਆ ਕਹਿੰਦੇ ਇਹ ਵੀ ਅਗਰੇਟ ਲਈ ਹੈ ਨਾ ਐਨੇ ਸੰਕਟ ਦੇ ਬਾਵਜੂਦ ਵੀ ਜਦੋਂ ਕਿ ਇੰਨਾ ਭਾਰੀ ਸੰਕਟ ਸਟੇਟ ਤੇ ਆਇਆ ਇ ਹਿਸਟਰੀ ਚ ਨਾ ਪਾਣੀ ਕਰੇ ਨਹੀਂ ਆਇਆ 5 ਲੱਖ ਏਕੜ ਫਸਲ تباہ ਹੋ ਗਈ 3200 ਸਕੂਲ ਜਿਹੜੇ ਨੇ ਬਿਲਕੁਲ ਮਲਵਾ ਬਣ ਗਏ ਦੁਬਾਰਾ ਬਣਾਉਣੇ ਨੇ ਬਿਜਲੀ ਬੋਰਡ ਦੇ ਖੰਭੇ ਗ੍ਰਿਡ ਟੁੱਟ ਗਏ ਪੋਲ ਟੁੱਟ ਗਏ ਨਾ 60 ਪਰਜਾਨਾ ਵੀ ਚਲੀ ਜਾਂਦੀ ਐਨਾ ਕੁਝ ਹੋਣ ਦੇ ਬਾਵਜੂਦ ਵੀ ਅਸੀਂ 107 170 ਲੱਖ ਮੀਟਰ ਘਟਾਨ ਚੋਣਾ ਜੜ ਅਸੀਂ ਦੇਸ਼ ਦੇ ਫੂਟਬਾਲ ਚ ਦੇ ਜੇ ਵੀ ਹੋਰ ਸਟੇਟ ਹੁੰਦੀ ਇੰਨਾ ਜ਼ਿਆਦਾ ਨੁਕਸਾਨ ਹੋਇਆ ਹੁੰਦਾ ਕਈ ਸਾਲ ਨਹੀਂ ਉੱਠ ਸਕਦੇ ਸੀ ਇਹ ਪੰਜਾਬੀ ਹੈ ਜਿਹੜੇ ਸੰਕਟ ਚੋਂ ਕੱਢਦੇ ਠੀਕ ਹੈ ਨਾ ਅਸੀਂ ਫਿਰ ਵੀ 125 ਲੱਖ ਮੀਟਰ ਘਟਾਣਾ ਅਸੀਂ ਕਣਕ ਦੇਵਾਂਗੇ ਦੇਸ਼ ਦੇ ਫੂਟਬਾਲ ਚ ਸੋ ਜਦੋਂ ਅਸੀਂ ਇੰਨਾ ਕੁਛ ਅਸੀਂ ਦੇਖਦਾ ਟਿੱਪ ਪਰਦੇ ਹਾਂ ਜਦੋਂ ਸਾਡੇ ਤੇ ਸੰਕਟ ਹੁੰਦਾ ਉਦੋਂ ਉਹਨਾਂ ਨੂੰ ਆਹ ਫੜਨੀ ਚਾਹੀਦੀ ਹੈ ਪੈਸੇ ਦੇਣ ਵਾਲੀ ਉਹ ਆਨਾ ਕਾਨੀ ਕਰਨ ਲੱਗ ਜਾਂਦੇ ਵਿਗੁਣ ਅਸੀਂ ਗੰਬਲੇ ਵਿੱਚ ਬੀਜੀ ਫਿਰ ਕਣਕਾਂ ਪਹਿਲਾਂ ਕਣਕਾਂ ਵਾਸਤੇ ਡੀਸਿਲਟਿੰਗ ਕਰਨੀ ਪਊਗੀ ਬਿਲਕੁਲ ਬਿਲਕੁਲ ਉੱਤੋਂ ਮਲਵਾ ਆ ਗਿਆ ਲੱਕੜਾਂ ਆ ਗਈਆਂ ਹੋਰ پتہ ਨਹੀਂ ਕੀ ਆ ਗਿਆ ਪਹਾੜਾਂ ਨੇ ਪਾੜ ਤੋਕ ਕੇ ਮਿੱਟੀ ਇਹੋ ਜੀ ਆ ਗਈ ਜਿਸ ਤੇ ਹਸਲ ਨਹੀਂ ਉਗ ਸਕਦੀ ਉਹ ਮਿੱਟੀ ਹਟਾਉਣੀ ਪਊਗੀ ਸੋ ਸਟੇਟ ਦਾ ਇਨਫਰਾਸਟ੍ਰਕਚਰ ਜਿਹੜਾ ਹੈ ਉਹਨੂੰ ਕੋ ਰੀਬਿਲਡ ਕਰਨਾ ਪਊਗਾ ਕਰ ਰਹੇ ਹਾਂ ਅਸੀਂ ਆਪਣੇ ਵੱਲੋਂ ਵੀ ਕਰ ਰਹੇ ਹਾਂ ਬਹੁਤ ਸਾਰੇ ਦਾਨੀ ਸੱਜਣ ਆਏ ਨੇ ਬਹੁਤ ਸਾਰੇ ਐਨ ਜੀਓ ਲੱਗੇ ਹੋਏ ਨੇ ਧਾਰਮਿਕ ਸੰਸਥਾਵਾਂ ਲੱਗੀਆਂ ਨੇ ਸਮਾਜਿਕ ਸੰਸਥਾਵਾਂ ਲੱਗੀਆਂ ਨੇ ਨੌਜਵਾਨ ਮੁੰਡੇ ਆਪਣੇ ਪਿੱਧਰ ਤੇ ਵੀ ਲੱਗੇ ਹੋਏ ਇਹੀ ਪ ਕਿ ਨਾ ਭਰ ਕੇਂਦਰ ਨੂੰ ਚਾਹੀਦਾ ਕਿ ਘਟੂ ਘਟ ਜਿਹੜਾ ਕਮਾਊ ਪੁੱਤ ਹੈ ਪੰਜਾਬ ਉਹਨਾਂ ਦਾ ਕਮਾਊ ਪੁੱਤ ਹੈ ਕਮਾ ਕੇ ਖਾਣ ਦਾ ਵੀ ਹੈ ਤੇ ਢਿੱਡ ਭਰਨ ਵਾਲਾ ਪੁੱਤ ਹੈ ਤਾਂ ਉਹ ਪੰਜਾਬ ਨੂੰ ਇਗਨੋਰ ਨਾ ਕਰਨ ਕਿਉਂਕਿ ਅਸੀਂ ਆਜ਼ਾਦੀ ਤੋਂ ਲੈ ਕੇ ਹਰੇਕ ਇਨਕਲਾਬ ਤੋਂ ਲੈ ਕੇ ਹਰ ਵਕਤ ਜਦੋਂ ਵੀ ਦੇਸ਼ ਤੇ ਕੋਈ ਸੰਕਟ ਆਇਆ ਪੰਜਾਬੀ ਸਭ ਤੋਂ ਪਹਿਲਾਂ ਮੂਰੇ ਖੜਦੇ ਤੇ ਜੇ ਪੰਜਾਬ ਤੇ ਸੰਕਟ ਆਇਆ ਤਾਂ ਕੇਂਦਰ ਨੂੰ ਮੂਰੇ ਖੜਦੇ ਤੇ ਅਸ਼ੋਕ ਜੀ ਸਰਮਜੀਤ ਪ੍ਰਧਾਨ ਦੇ ਬੀਜੇਪੀ ਦੇ ਪੰਦੀਤ ਸੇ ਇੱਕ ਵੀਡੀਓ ਜਿਹੜੇ ਨੇ ਉਹ ਅਪਲੋਡ ਕਰ ਰਹੇ ਨੇ ਆਪਣੇ ਅਕਾਊਂਟ ਨੂੰ ਕਿਦਾਂ ਰੱਖ ਰਹੇ ਨੇ ਕੁੜਕੜੋ ਇਹ ਫੇਕ ਤੋਂ ਬਿਨਾਂ ਬੀਜਪੀ ਕੁੜਾ ਕੀ ਲੁੱਟੀ